ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਆਜੋ ਫਿਰ ਅੱਜ ਕਬੂਤਰ ਉਡਾਉਣੇ ਆ ਗੁਲਾਬੀ ਪੂੰਝੇ ਵਾਲਾ। ਤੇ ਆ ਸਾਰਿਆਂ ਤੋਂ ਪਹਿਲਾਂ ਤਾਂ ਆਹ ਪਾਸੇ ਕਰੀਏ ਆਪਾਂ, ਠੀਕ ਆ, ਚਾਦਰ ਮਤਲਬ ਸ਼ਾਲ ਜਿਹਾ ਹੈਗਾ ਵੀ ਮਾੜਾ ਮੋਟਾ ਬਿੱਲੀ ਨੂੰ ਨਾ ਪਤਾ ਲੱਗੇ, ਤੇ ਨਾਲੇ ਥੋੜੀ ਥੋੜੀ ਠੰਡ ਆ, ਠੰਡ ਨਾ ਜਾਵੇ ਅੰਦਰ। ਤੇ ਇਹਨੂੰ ਲਾ ਕੇ ਇੱਥੇ ਰੱਖ ਦਈਏ। ਤੇ ਫਿਲਹਾਲ ਅੱਜ ਪਾਣੀ ਦੇ ਕੇ ਛੱਡਾਂਗੇ ਕਬੂਤਰ ਨੂੰ ਸਰਿੰਜ ਨਾਲ, ਠੀਕ ਆ ਗਾਇਜ਼। ਤੇ ਸਾਰਿਆਂ ਤੋਂ ਪਹਿਲਾਂ ਮੈਂ ਸਰਿੰਜ ਇੱਥੇ ਰੱਖਦਾ ਤੇ ਖੁੱਡੇ ਦਾ ਗੇਟ ਖੋਲੀਏ, ਪਿੰਜਰੇ ਦਾ, ਖੁੱਡੇ ਦਾ, ਜੋ ਮਰਜ਼ੀ ਸਮਝ ਲਓ। ਤੇ ਫਿਰ ਉਤਲੇ ਕਬੂਤਰ ਨੂੰ ਵੀ ਪਾਣੀ ਦੇ ਕੇ ਛੱਡਾਂਗੇ, ਲਾਲ ਗੋਲੇ ਨੂੰ ਵੀ। ਤੇ ਆਹ ਖੋਲੀਏ ਪਹਿਲਾਂ। ਇੱਕ ਮਿੰਟ, ਇੱਕ ਮਿੰਟ ਗਾਇਜ਼, ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਮਿੰਟ, ਜਾਲੀ ਅੰਦਰ ਧੱਕਣੀ ਪੈਣੀ ਆ। ਇੱਕ ਮਿੰਟ ਗਾਇਜ਼। ਹਾਂ, ਹੁਣ ਖੁੱਲ ਗਿਆ ਪਿੰਜਰਾ। ਤੇ ਆਹ ਗੁਲਾਬੀ ਪੂਛ ਵਾਲਾ ਆਪਣਾ ਕਬੂਤਰ, ਇਹਨੂੰ ਉਡਾਵਾਂਗੇ। ਤੇ ਆ ਇਹਦੇ ਨਾਲ ਜੋੜੀ ਬੈਠੀ ਆ, ਆਹ ਪਰਲੇ ਦੀ ਜੋੜੀ। ਤੇ ਇਹਨਾਂ ਦੋਨਾਂ ਇੱਕ ਨੂੰ ਉਡਾਉਣੇ ਇਹਦੇ ਚੋਂ ਕੱਢ ਕੇ, ਗੁਲਾਬੀ ਪੂਛ ਵਾਲੇ ਨੂੰ। ਤੇ ਸਾਰਿਆਂ ਤੋਂ ਪਹਿਲਾਂ ਪਾਣੀ ਦਿੰਨੇ ਆ ਇਹਨੂੰ 4 ml, ਠੀਕ ਆ। ਸਰਿੰਜ ਭਰ ਲਾਂ ਮੈਂ ਪਾਣੀ ਦੀ, ਠੀਕ ਆ ਗਾਇਜ਼, ਸਾਰੀ। ਤੇ ਪਾਣੀ ਦੇ ਲਾਂ, ਫਿਰ ਛੱਡਦਾ। ਇੱਕ ਮਿੰਟ ਗਾਇਜ਼, ਮੈਂ ਧੋ ਧੂ ਕੇ ਚੰਗੀ ਤਰ੍ਹਾਂ ਛੱਡਦੇ ਆ ਫਿਰ। ਹਾਂਜੀ ਗਾਇਜ਼, 4.5, 4 ml ਕਰ ਲਈ, ਠੀਕ ਆ। ਤੇ ਆ ਪਾਣੀ ਦੇ ਦਈਏ ਕਬੂਤਰ ਨੂੰ ਤੇ ਫਿਰ ਕਰਦੇ ਆ। 7:26 ਤੇ ਗਾਇਜ਼ ਛੱਡਤੇ ਦੋਨੇ ਮੈਂ ਪਾਣੀ ਦੇ ਕੇ, ਠੀਕ ਆ। ਆ ਜਾਂਦਾ ਇੱਕ ਹੋਰ, ਇੱਕ ਆ ਜਾਂਦਾ। ਹਾਂਜੀ ਗਾਇਜ਼, 7:26 ਤੇ ਮੈਂ ਦੋਨਾਂ ਨੂੰ ਛੱਡਤਾ ਪਾਣੀ ਦੇ ਕੇ, ਠੀਕ ਆ। ਜਾਂਦੇ ਦੇਖੋ ਕਬੂਤਰ ਆਪਣੇ। ਤੇ ਅੱਜ ਵੇਖਦੇ ਆ ਕਿੰਨਾ ਚਿਰ ਉੱਡਦੇ ਆ, ਪਾਣੀ ਦਿੱਤਾ ਹੋਇਆ। ਤੇ ਆਜੋ ਫਿਰ ਵੇਖੀਏ ਅੱਜ ਕੀ ਪਟਾਕੇ ਲਾਉਂਦੇ, ਕੀ ਰੰਗ ਪਾਉਂਦੇ ਆ, ਕੀ ਰੰਗ ਲਾਉਂਦੇ ਆ ਤੇ ਕੀ ਪਟਾਕੇ ਪਾਉਂਦੇ ਆ। ਹਾਂਜੀ ਗਾਇਜ਼, ਆਹ ਦੇਖੋ ਯਾਰ, ਅੱਜ ਤਾਂ ਅੱਧਾ ਘੰਟਾ ਉੱਡ ਕੇ ਕਬੂਤਰ ਬਹਿਣ ਆਉਂਦਾ। ਹਾਂ, ਗੁਲਾਬੀ ਡੋਰੀ ਵਾਲਾ, ਦੂਜਾ ਵੀ ਤੇ ਆ ਦੋਨੇ ਹੀ, ਠੀਕ ਆ। ਤੇ ਵੇਹਨੇ ਆ ਵੀ ਬਹਿੰਦਾ ਜਾਂ ਉੱਡਦਾ। ਅੱਗੇ ਵੀ ਐਂ ਗੇੜੇ ਜਿਹੇ ਪਾ ਕੇ ਫਿਰ ਉੱਡ ਗਏ ਸੀ। ਤੇ ਦੇਖੋ ਕੀ ਬਣਦਾ ਹੁਣ। ਜਿਵੇਂ ਉਹ ਵੇਖੋ ਫਿਰ ਤਾਂਹ ਹੋ ਗਏ, ਠੀਕ ਹੈ, ਉਹ ਵੇਖ ਸਕਦੇ ਹੋ ਤੁਸੀਂ। ਇਹ ਯਾਰ ਇੱਕ ਤਾਂ ਬਲਰ ਹੋ ਜਾਂਦਾ। ਆ ਰਿਹਾ, ਕਿੱਧਰ ਗਏ? ਮੈਨੂੰ ਆਪ ਨੂੰ ਨਹੀਂ ਵੇਖਦੇ। ਇੱਕ ਮਿੰਟ, ਬੇਰੀ ਦੇ ਓਹਲੇ ਆ, ਫਿਰ ਦੱਸਦਾ ਤੁਹਾਨੂੰ ਜਦੋਂ ਇੱਧਰ ਆ ਗਏ। ਖੜ ਜਾ ਗਾਇਜ਼, ਅਜੇ ਤੱਕ ਨਹੀਂ ਆਏ। ਆ ਦੇਖੋ ਇਸ ਨੀਵੇਂ ਹੋ ਕੇ, ਠੀਕ ਹੈ, ਇੱਕ ਮਿੰਟ, ਆ ਰੇ ਆ ਨੀਵੇਂ ਜਮਾਂ ਇੱਥੇ ਆ ਗਏ ਛਤਰੀ ਤੇ, ਹੁਣ ਫਿਰ ਤਾਂਹ ਜਾ ਵੜੇ। ਐਂ ਇਹਨਾਂ ਦਾ ਸਿਆਪਾ, ਕਦੇ ਨੀਵੇਂ ਆਉਂਦੇ, ਕਦੇ ਤਾਂਹ ਆ ਜਾਂਦੇ, ਕਦੇ ਨੀਵੇਂ ਆਉਂਦੇ ਆ। ਤੇ ਅੱਧਾ ਘੰਟਾ ਹੋ ਗਿਆ ਫਿਲਹਾਲ। ਪਹਿਲਾਂ ਤਾਂ ਮੈਨੂੰ ਐਂ ਸੀ ਜਿਵੇਂ ਬਹਿ ਚੱਲੇ ਆ, ਤੇ ਹੁਣ ਦੁਬਾਰਾ ਫਿਰ ਚੜ੍ਹ ਗਏ, ਹੋ ਜਾਂਦੇ। ਤੇ ਦੇਖੋ ਕਿੰਨਾ ਚਿਰ ਉੱਡਦਾ ਅੱਜ। ਹਾਂਜੀ ਗਾਇਜ਼, ਗੁਲਾਬੀ ਫੂੰਜੇ ਵਾਲਾ ਬਹਿ ਗਿਆ। ਕੱਲ੍ਹ ਨਾਲੋਂ ਵਧੀਆ ਰਿਜ਼ਲਟ ਦਿੱਤਾ ਇਹਨੇ। ਕੱਲ੍ਹ ਤਾਂ ਅੱਧਾ ਘੰਟਾ ਮਸਾਂ ਉੱਡਿਆ ਸੀ ਜੀ, ਅੱਜ 50 ਮਿੰਟ ਉੱਡ ਗਿਆ, ਠੀਕ ਹੈ ਗਾਇਜ਼। ਤੇ ਦੂਜਾ ਆਪਣਾ ਫਿਰਦਾ, ਉਹ ਘੰਟਾ ਹੀ ਕਰੂਗਾ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ ਕਿੱਥੇ ਆ। ਕੀ ਪਤਾ ਅੱਜ ਘੰਟੇ ਤੋਂ ਜ਼ਿਆਦਾ ਕਰ ਜੇ, ਆ ਜਾਂਦਾ, ਠੀਕ ਹੈ ਗਾਇਜ਼। ਤੇ ਇਹ ਵੀ ਵੇਖਨੇ ਕੀ ਕਰਦਾ ਅੱਜ, ਜਾਂ ਬਹਿੰਦਾ ਜਾਂ ਉੱਡਦਾ। ਉਮੀਦ ਨਹੀਂ ਵੀ ਇਹ ਬੈਠੂਗਾ, ਕਿਉਂਕਿ ਇੰਨਾ ਭਰੋਸਾ ਹੈਗਾ, ਠੀਕ ਹੈ। ਜਿੰਨਾ ਕੁ ਚਿਰ ਉੱਡਣ ਵਾਲੇ ਤੁਹਾਨੂੰ ਵਿਖਾ ਤੇ ਯਾਰ, ਐਂ ਝੂਠ ਜਿਹਾ ਨਹੀਂ ਵੀ ਹਾਂ ਹੁਣੇ ਬੈਠੇ ਆ ਜਾਂ 2 ਘੰਟੇ ਹੋ ਗਏ ਜਾਂ 3 ਘੰਟੇ, ਵੀ ਹਾਂ ਵੀ 20 ਮਿੰਟ ਹੀ ਉੱਡੇ ਤੇ 20 ਮਿੰਟ ਹੀ ਉੱਡਣਗੇ, ਠੀਕ ਹੈ। ਆ ਵੀ ਵੇਖਨੇ ਕਿੰਨਾ ਚਿਰ ਉੱਡਦਾ, ਠੀਕ ਹੈ। ਆ ਤੁਹਾਡੇ ਲਾਈਵ ਵਿਖਾ ਦਿੰਦੇ ਆ ਵੀ ਇਹ ਬਹਿੰਦਾ ਕਿ ਨਹੀਂ ਬਹਿੰਦਾ।
ਆ ਦੇਖੋ, ਆ ਜਾਂਦਾ ਸੂਰਜ ਦੇ ਕੋਲ ਦੀ ਆ ਗਿਆ ਯਾਰ। ਬਲਰ ਵਾਲਾ ਬੜਾ ਚੱਕਰ ਆ। ਆ ਰਿਹਾ, ਆ ਜਾਂਦਾ, ਆ ਜਾਂਦਾ, ਆ ਜਾਂਦਾ। ਹੁਣ ਵੇਹਨੇ ਕਿੰਨਾ ਟਾਈਮ ਪਾਉਂਦਾ ਉੱਡਦਾ ਇਹ। ਤੇ ਮੈਂ ਸਕੂਲੇ ਵੀ ਜਾਣਾ ਗਾਇਜ਼ ਯਾਰ, ਠੀਕ ਹੈ। ਹਾਂਜੀ ਗਾਇਜ਼, ਆ ਵੀ ਆਣ ਕੇ ਬਹਿ ਗਿਆ 8:14 ਤੇ। ਤੇ ਚਲੋ ਯਾਰ, ਹੁਣ ਇਹਨੂੰ ਖੁੱਡੇ 'ਚ ਤਾੜਦੇ, ਮੈਂ ਵੀ ਸਕੂਲੇ ਜਾਣਾ। ਤੇ ਕੱਲ੍ਹ ਨੂੰ ਬਸ ਹੁਣ ਨਾ ਇਹਨਾਂ ਨੂੰ ਨਾ ਯਾਰ ਜੋੜਿਆਂ 'ਚੋਂ ਪੱਟਣਾ ਪਊਗਾ, ਫਿਰ ਉੱਡਣਗੇ, ਠੀਕ ਆ। ਕਈਆਂ ਬਾਈਆਂ ਦੇ ਕਮੈਂਟ ਵੀ ਆਏ ਸੀ ਵੀ ਇਹਨੂੰ ਜੋੜਿਆਂ 'ਚੋਂ ਅੱਡ ਕਰ ਦੇ ਤੇ ਫਿਰ ਵੇਖੀਂ ਉਡਾ ਕੇ। ਤੇ ਬਾਈ ਨੇ ਇੱਕ ਨੇ ਮੈਨੂੰ ਹੋਰ ਵੀ ਦੱਸਿਆ ਸੀ ਵੀ ਜੋੜੇ 'ਚੋਂ ਪੱਟ ਦੇ ਇਹਨੂੰ। ਤੇ ਦੋ ਕੁ ਦਿਨ ਹੋਰ ਆ, ਬੱਚਾ ਵੱਡਾ ਹੋ ਜਾਣ ਦੋ, ਤੇ ਫਿਰ ਕਬੂਤਰੀ ਨੂੰ ਥੱਲੇ ਤੇ ਕਬੂਤਰ ਤਿੰਨਾਂ ਨੂੰ ਉੱਤੇ ਕਰ ਦਾਂਗੇ। ਤਿੰਨ ਤਾਂ ਕਬੂਤਰ ਆਪਣੇ ਕੋਲੇ ਤੇ ਦੂਜੇ ਵੀ ਛਤਰੀ ਤੇ ਲਾ ਕੇ ਦੇਖਾਂਗੇ। ਤੇ ਆਜੋ ਤਾੜੀਏ ਫਿਰ ਇਹਨਾਂ ਨੂੰ ਖੁੱਡੇ ਦੇ ਵਿੱਚ ਲਾ ਕੇ। ਤੇ ਨਾਲੇ ਮੈਂ ਸਕੂਲੇ ਵੀ ਜਾਣਾ, ਠੀਕ ਹੈ। ਤੇ ਹੁਣ ਇਹਨੂੰ ਲਾ ਦਈਏ, ਸਿੱਧਾ ਖੁੱਡੇ 'ਚ ਹੀ ਆਊਗਾ ਇਹ। ਤੇ ਆ ਲੋ, ਖੁੱਡਾ ਖੋਲਤਾ। ਖੁੱਡੇ, ਖੁੱਡੇ, ਆਇਆ, ਆਇਆ। ਇਹਨੂੰ ਤਾੜ ਦਈਏ, ਫਿਰ ਮੈਂ ਸਕੂਲੇ ਜਾਣਾ, ਫਿਰ ਤਿਆਰ ਆਣ ਕੇ ਵਲੌਗ ਕਰਦੇ ਆ। ਹਾਂਜੀ ਗਾਇਜ਼, ਤੇ ਸਕੂਲੋਂ ਆ ਗਏ ਸੀ ਤੇ ਹੁਣ ਖੁੱਡਿਆਂ ਦੀ ਸਫਾਈ ਕਰਦੇ ਆ, ਠੀਕ ਆ, ਕਿਉਂਕਿ ਵਿੱਚ ਮੱਖੀਆਂ ਮੁੱਖੀਆਂ ਮੱਛਰ ਮੁੱਛਰ ਬਣੇ ਖੜੇ ਆ ਤੇ ਉਹ ਕਰ ਦਈਏ ਸਫਾਈ। ਅੱਜ ਪਰਸੋਂ ਚੌਥੇ ਕੀਤੀ ਸੀ, ਵਾਹਵਾ ਦਿਨ ਹੋ ਗਏ, 10-15 ਦਿਨ ਹੋ ਗਏ, ਤੇ ਅੱਜ ਦੁਬਾਰਾ ਤੋਂ ਫਿਰ ਕਰ ਦਿੰਨੇ ਆ। ਖੁੱਡਾ ਖੋਲੀਏ ਪਹਿਲਾਂ ਤਾਂ, ਇੱਕ ਮਿੰਟ। ਹਾਂਜੀ, ਇਸ ਖੁੱਡਿਆਂ ਦੀ ਸਫਾਈ ਕਰਦੇ ਆ ਅੱਜ ਆਪਾਂ, ਠੀਕ ਆ, ਬੜੇ ਦਿਨਾਂ ਤੋਂ। ਤੇ ਬੋਕਰ ਬੁੱਕਰ ਤੇ ਕਰੰਡੀ ਤਿਆਰ ਰੱਖੀ ਆ, ਠੀਕ ਆ। ਤੇ ਸਫਾਈ ਆ ਯਾਰ, ਪਰ ਮਾੜੀ ਮਾੜੀ ਮੋਕਰ ਜੀ ਤੇ ਉਹ ਬਿੱਠਾਂ ਬੁੱਝੀਆਂ ਚੱਕ ਦਿੰਨੇ ਉੱਥੋਂ, ਪਾਣੀ ਪੂਣੀ ਕੱਢ ਦਿੰਨੇ ਆ ਬਾਹਰ, ਠੀਕ ਹੈ ਗਾਇਜ਼। ਤੇ ਬੱਚੇ ਦੇਖ ਸਕਦੇ ਹੋ ਅੱਜ ਆਪਣਾ ਕਿਵੇਂ ਬੈਠਾ ਹੈ, ਠੀਕ ਹੈ ਗਾਇਜ਼। ਤੇ ਆਇਓ ਗਾਇਜ਼, ਠੀਕ ਹੈ ਗਾਇਜ਼, ਤੇ ਆਇਓ ਗਾਇਜ਼, ਬਸ ਬਣਿਆ ਪਿਆ ਮੂਡ। ਹਾਂਜੀ ਗਾਇਜ਼, ਆ ਦੇਖੋ ਇੰਨੀ ਮਿੱਟੀ ਕੱਢੀ ਆਪਾਂ ਖੁੱਡੇ ਦੇ ਵਿੱਚੋਂ। ਤੇ ਹੁਣ ਖੁੱਡਾ ਦੇਖੋ, ਠੀਕ ਹੈ, ਅਜੇ ਇੱਕ ਨੰਬਰ ਨਹੀਂ ਬਣਿਆ, ਬਿੱਠਾਂ ਮੁੱਠਾਂ ਹੀ ਹੈਗੀਆਂ ਤੇ ਰੇਤਾ ਖਿਲਾਰਦੇ ਆ ਵਿੱਚ ਥੋੜਾ ਜਿਹਾ ਹੋਰ। ਹਾਂਜੀ ਗਾਇਜ਼, ਤੇ ਆਇਓ ਖੋਲਦੇ ਹਾਂ ਖੁੱਡਾ। ਤੇ ਇੱਧਰ ਮਾਮੇ ਦੇ ਮੁੰਡੇ ਹੋਣੀ ਆਏ ਆ। ਕੀ ਹਾਲ ਆ?
ਵਧੀਆ, ਵਧੀਆ।
ਕਿਵੇਂ ਬਾਈ? ਤੇ ਕਬੂਤਰ ਵੇਖਣ ਆਏ ਆ, ਵਿਖਾਉਣੇ ਆ। ਇੱਕ ਮਿੰਟ, ਖੁੱਡਾ ਖੱਡਾ ਖੋਲ ਲਈਏ। ਕਿਵੇਂ ਹੈ ਗੱਲ?
ਇੱਕ ਤਾਂ ਤੂੰ ਐਂ ਜਾਵੇਗਾ।
ਹਾਂ।
ਟੱਪ ਕੇ ਉਹ ਤੇ ਟਾਹਣੀਆਂ ਦੇ ਖੇਤ ਵੇਖਿਆ?
ਹਾਂ।
ਮੁੰਡਾ ਰੱਖਦਾ।
ਉਹ ਤਾਂ ਪਰਲੇ ਰਾਹ ਤੇ ਆ। ਹਾਂਜੀ ਗਾਇਜ਼, ਜਿੱਥੋਂ ਆਪਾਂ ਕਬੂਤਰ ਲੈਣ ਆਏ ਸੀ ਤੇ ਉੱਥੇ ਅੱਜ ਕਬੂਤਰ ਵੇਖਣ ਆਏ ਆ ਮਾਮੇ ਦੇ ਮੁੰਡਿਆਂ ਨੂੰ ਦਵਾਉਣ। ਤੇ ਕਿਵੇਂ ਹੈ ਪਾਣੀ ਚ ਕਿ ਨਹੀਂ?